ਮੈਂ ਸੁਖਬੀਰ ਜੀ ਨਾਲ ਗੱਲ ਕੀਤੀ, ਮੈਂ ਕਿਹਾ ਜੀ ਆਪਣੇ ਪਿੰਡਾਂ ਦੇ ਪ੍ਰੋਗਰਾਮ ਬਣ ਗਏ ਆ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਜਾਣਾ ਪਿੰਡਾਂ 'ਚ। ਮੈਂ ਚਾਰ ਪਿੰਡ ਵੀ ਕਢਾਇਆ ਨਾਲ, ਅਸੀਂ ਚੱਲ ਪਏ ਸੀ ਪਿੰਡਾਂ ਦੇ ਵਿੱਚ, ਬੰਦਿਆਂ ਦੀ ਡਿਊਟੀਆਂ ਵੀ ਲਾਤੀਆਂ ਸੀ। ਤੇ ਇਸ ਤਰ੍ਹਾਂ ਕਰਕੇ ਆ ਹਾਲਾਤ ਆ ਜੀ, ਮਨਪ੍ਰੀਤ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ, ਸਭ ਕੁਝ ਕਰ ਰਹੇ ਆ, ਵੀ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ, ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਂਦਾ ਜੀ, ਮੇਰਾ ਵੀ ਖਰਚ ਹੋ ਰਿਹਾ, ਤੇ ਜੇ ਕੋਈ ਇਹੋ ਜਿਹੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ। ਨਹੀਂ ਨਹੀਂ ਨਹੀਂ, ਕਹਿੰਦੇ ਇਹੋ ਜਿਹੀ ਕੋਈ ਕੋਈ ਗੱਲਬਾਤ ਨਹੀਂ। ਫਿਰ ਮੈਂ ਕਿਹਾ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ, ਲਾਈਨ ਖਿੱਚੋ ਵੀ ਬੀਜੇਪੀ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ, ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ। ਫਿਰ ਤੁਹਾਨੂੰ ਮੈਂ ਇਹ ਕਹਿ ਰਿਹਾ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦਿਓ, ਜਾਂ ਆਪਦਾ ਕਰ ਦਿਓ ਜਾਂ ਮੇਰਾ ਕਰ ਦਿਓ। ਮੇਰਾ ਕਰੋਗੇ, ਜੇ ਤੁਸੀਂ ਆਉਣਾ ਹੋਇਆ ਮੈਂ ਬੈਕਆਊਟ ਕਰ ਜੂੰਗਾ, ਤੁਸੀਂ ਲੜ ਲਿਓ। ਇਹ ਵੀ ਨਹੀਂ ਤੁਸੀਂ ਕਰ ਰਹੇ। ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ, ਵੀ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ। ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ। ਮੈਂ ਫਿਰ ਬੈਠ ਕੇ ਸਾਰੇ ਵਰਕਰ ਸਾਹਿਬਾਨਾਂ ਨਾਲ ਗੱਲ ਕੀਤੀ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਉਹ ਕਹਿੰਦੇ ਜੀ ਆਪਾਂ ਰੈਜ਼ਿਗਨੇਸ਼ਨ ਦੇ ਕੇ ਬਾਈ ਜੀ ਘਰੇ ਬੈਠੋ, ਇਹਨਾਂ ਦਾ ਆਪਸ ਵਿੱਚ, ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ, ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਵਿੱਚ ਘਿਓ ਖਿਚੜੀ ਆ। ਤੇ ਸਰਦਾਰ sukhbir singh badal ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੂਜੇ ਤੀਜੇ ਦਿਨ ਗੱਲ ਹੁੰਦੀ ਆ, ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਆ। ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਿਹਾ ਜੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ, ਫਿਰ ਹੀ ਇੱਕ ਹੋਣਗੇ ਦੋਨੇ ਜਣੇ, ਕਿਉਂਕਿ ਜਿੰਨਾ ਚਿਰ ਮੈਂ ਵਿੱਚ ਰਹੂੰਗਾ ਇਹ ਇੱਕ ਨਹੀਂ ਹੋ ਸਕਦੇ। ਇਸ ਕਰਕੇ ਫਿਰ ਅਸੀਂ ਸਾਰਿਆਂ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ, ਵੀ ਮੈਂ ਇਸ ਸਿਆਸਤ ਦੀ ਭੇਟ ਨਹੀਂ ਚੜ੍ਹਨਾ ਚਾਹੁੰਦਾ। ਮੇਰਾ ਮਤਲਬ ਕਿ ਇੰਨਾ ਪ੍ਰੈਸ਼ਰ ਝੱਲਣ ਦਾ ਮੇਰਾ ਮਾਦਾ ਹੈ ਨਹੀਂ। ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ। ਪਰ ਮੈਂ ਇੰਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗੱਦਾਰੀ ਕੀਤੀ, ਤੂੰ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ, ਐਂ ਕੀਤਾ, ਇੱਧਰੋਂ ਲਾਲਚ ਆ ਗਿਆ, ਉੱਧਰੋਂ। ਮੈਂ ਆਪਦੇ ਦਿਲ 'ਤੇ ਹੱਥ ਰੱਖ ਕੇ ਕਹਿਣਾ, ਮੈਨੂੰ ਕੋਈ ਲਾਲਚ ਨਹੀਂ, ਕੋਈ ਮੈਨੂੰ ਇਹੋ ਜਿਹੀ ਗੱਲ ਨਾ ਹੀ ਮੈਂ ਕੋਈ ਗੱਦਾਰੀ ਕੀਤੀ ਆ। ਮੈਂ ਤਾਂ ਭਰੇ ਮਨ ਨਾਲ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਪਾਰਟੀ ਛੱਡਣੀ ਬਹੁਤ ਔਖੀ ਹੈ, ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ, ਮਾੜੇ ਚੰਗੇ ਸਮਿਆਂ ਵਿੱਚ ਦੀ ਗੁਜ਼ਰਿਆ ਹੋਵਾਂ, ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ, ਬਹੁਤ ਔਖਾ ਛੱਡਣਾ। ਲਿਖਣ ਵਾਲੇ 2 ਮਿੰਟ 'ਚ 1 ਮਿੰਟ ਲਿਖ ਦਿੰਦੇ ਆ, ਪਰ ਮੈਂ ਕੋਈ ਗੱਦਾਰੀ ਨਹੀਂ ਕੀਤੀ। ਮੈਂ ਆਪਦੇ ਘਰੇ ਬੈਠਣ ਵਾਸਤੇ ਜਾ ਰਿਹਾ ਪਾਰਟੀ ਛੱਡ ਕੇ। ਜਿਹਨੂੰ ਬਾਦਲ ਸਾਹਿਬ ਦਾ ਦਿਲ ਕਰਦਾ, ਬਹੁਤ ਪਿਆਰ ਰਿਹਾ ਉਹਨਾਂ ਨਾਲ, ਸਾਡੀ ਯਾਰੀ 36 37 ਸਾਲ ਤੋਂ ਸਾਡੀ ਯਾਰੀ ਸੀ।
ਪਰਿਵਾਰ ਦੇ ਪਰਿਵਾਰਵਾਦ ਜਿਹਨੂੰ ਕਹਿ ਦਿੰਦੇ ਆ, ਉਹਦੇ ਭੇਟ ਚੜ੍ਹ ਗਈ। ਇਸ ਕਰਕੇ ਉਹਨਾਂ ਨੇ ਮੈਥੋਂ ਅੱਖਾਂ ਫੇਰ ਲਈਆਂ। ਮੈਂ ਤਾਂ ਬਹੁਤ ਪਿਆਰ ਕੀਤਾ ਸੀ, ਕੋਈ ਕਸਰ ਨਹੀਂ ਛੱਡੀ ਸੀ ਬਾਦਲ ਸਾਹਿਬ ਨਾਲ।
ਵੀ ਬਾਈ ਜੀ ਡਿੰਪੀ, ਜੋ ਕਿ ਸੰਭਾਵੀ ਉਮੀਦਵਾਰ ਸਾਡੇ ਵੱਲੋਂ, ਪਾਰਟੀ ਵੱਲੋਂ ਸੀਗੇ, ਲਗਭਗ ਉਹਨਾਂ ਨੂੰ ਉਮੀਦਵਾਰ ਬਣਾਇਆ ਸੀ, ਕਿਉਂਕਿ ਸਰਦਾਰ sukhbir singh badal ਪ੍ਰਧਾਨ ਜੀ ਪਿਛਲੇ 4-5 ਦਿਨ ਉਹਨਾਂ ਨੇ ਹਲਕੇ ਦੇ ਵਿੱਚ ਲਾਏ ਆ, 9 ਪਿੰਡ ਕੱਢੇ ਆ ਉਹਨਾਂ ਨੇ, ਤੇ ਉਹ ਬਾਈ ਜੀ ਡਿੰਪੀ ਹੋਰਾਂ ਨੂੰ ਤੇ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਸਾਰੇ ਪਿੰਡ ਕੱਢੇ ਆ, ਤਾਂ ਜੋ ਉਹ ਉੱਥੇ ਜਾ ਕੇ ਗੱਲ ਕਰ ਸਕਣ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ shiromani akali dal ਦਾ ਉਮੀਦਵਾਰ ਡਿੰਪੀ ਹੈ। ਔਰ ਉੱਥੇ ਜਾ ਕੇ ਜਦੋਂ ਅਸੀਂ ਗਏ ਤੇ ਸਾਨੂੰ ਪਤਾ ਲੱਗਾ ਕਿ ਆਹ ਗੱਲ ਹੋ ਗਈ ਵੀ ਕੋਈ ਇਸ ਤਰ੍ਹਾਂ ਦੀ ਅਫਵਾਹ ਸੁਣੀ ਕਿ ਬਾਈ ਜੀ ਡਿੰਪੀ ਹੁਰੀਂ ਆਪ ਦੇ ਵਿੱਚ ਜਾ ਰਹੇ ਆ। ਸਾਨੂੰ ਬੜੀ ਹੈਰਾਨੀ ਹੋਈ। ਮੈਂ ਫੋਨ ਲਾਇਆ, ਨਹੀਂ ਚੱਕਿਆ ਉਹਨਾਂ ਨੇ। ਮੈਂ ਫਿਰ ਕੁਛ ਸਮਰਥਕਾਂ ਨੂੰ ਫੋਨ ਲਾਏ, ਕੁਛ ਨੇ ਚੱਕੇ, ਕੁਛ ਨੇ ਨਹੀਂ ਚੱਕੇ। ਉਹਨਾਂ ਕੋਲੋਂ ਵੀ ਇਹੀ ਪਤਾ ਲੱਗਾ। ਤੇ ਪਰ ਦੇਖੋ, ਗੱਲ ਸੁਣੋ ਵੀ ਇਲੈਕਸ਼ਨ ਤਾਂ ਹਜੇ ਅਨਾਉਂਸ ਹੋਈ ਨਹੀਂ ਗੀ, ਲੇਕਿਨ ਪ੍ਰਧਾਨ ਜੀ ਨੇ ਆਪਣਾ ਕੰਮ ਆਰੰਭ ਕਰਤਾ ਸੀਗਾ ਵੀ ਚਾਰ ਹਲਕੇ 'ਚ ਇਲੈਕਸ਼ਨ ਹੈਗੀ ਹੈ, ਮੈਂ ਮਿਨਿਊਟਲੀ ਕੰਮ ਕਰਨਾ, ਬਰੀਕੀ ਨਾਲ ਕੰਮ ਕਰਨਾ ਤੇ shiromani akali dal ਨੂੰ ਤਕੜਾ ਕਰਨਾ। ਤੇ ਸਭ ਤੋਂ ਵੱਧ ਕੰਮ ਉਹਨਾਂ ਨੇ ਗਿੱਦੜਬਾਹੇ 'ਚ ਕੀਤਾ ਸੀਗਾ, ਜਿੱਥੇ ਉਹਨਾਂ ਨੇ ਬਾਈ ਡਿੰਪੀ ਹੋਰਾਂ ਨੂੰ ਨਾਲ ਲੈ ਕੇ ਹਲਕਾ ਕੱਢਿਆ। ਔਰ ਪਿਛਲੀ ਵਾਰੀ ਵੀ ਉਹ ਇਲੈਕਸ਼ਨ ਲੜੇ, ਉਦੋਂ ਪਿਛਲੀ ਵਾਰੀ ਵੀ ਇਲੈਕਸ਼ਨ ਲੜੇ, ਠੋਕ ਕੇ ਮਦਦ ਕੀਤੀ, ਅਕਾਲੀ ਦਲ ਨਾਲ ਖੜੇ ਰਹੇ। ਮੈਂ ਤਾਂ ਬਹੁਤ ਹੈਰਾਨ ਹੋਇਆ, ਕਿਤੇ ਕਿਤੇ ਮੈਨੂੰ ਗੱਲ ਸੁਣਨ ਨੂੰ ਮਿਲੀ ਵੀ ਅਖੇ ਜੀ ਇਹ ਤਾਂ ਫੈਸਲਾ ਹੋ ਗਿਆ ਬਾਦਲ ਸਾਹਿਬ ਦਾ ਕਿ ਸ਼ਾਇਦ ਮਨਪ੍ਰੀਤ ਨੂੰ ਟਿਕਟ ਦੇ ਰਹੇ ਆ ਉਹ। ਵੀ ਮਨਪ੍ਰੀਤ ਸਿੰਘ ਬਾਦਲ ਤਾਂ ਹਜੇ ਸਾਡੀ ਪਾਰਟੀ ਦੇ ਵਿੱਚ ਆਏ ਹੀ ਨਹੀਂ, ਸ਼ਾਮਲ ਹੀ ਨਹੀਂ ਹੋਏ, ਟਿਕਟ ਤਾਂ ਦੂਰ ਦੀ ਗੱਲ ਹੈਗੀ ਹੈ। ਨਾਲੇ ਇਹ ਤਾਂ ਸਾਡੀ ਮੀਟਿੰਗ ਦੇ ਵਿੱਚ, ਸਾਡੀ ਕੋਰ ਕਮੇਟੀ ਦੀ ਮੀਟਿੰਗ ਵਿੱਚ, ਕੋਰ ਕਮੇਟੀ ਨੇ, ਮੈਂ ਮੈਂਬਰ ਹਾਂ ਕੋਰ ਕਮੇਟੀ ਦਾ, ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਹੋਰਾਂ ਨੇ ਆਖਿਆ ਸੀਗਾ ਕਿ ਬਾਦਲ ਸਾਹਿਬ, ਪ੍ਰਧਾਨ ਸਾਹਿਬ, ਤੁਸੀਂ ਚੋਣ ਲੜੋ। ਤੇ ਬਾਦਲ ਸਾਹਿਬ ਨੇ ਆਖਿਆ ਸੀਗਾ ਕਿ ਨਹੀਂ, ਉੱਥੋਂ ਡਿੰਪੀ ਪਹਿਲਾਂ ਚੋਣ ਲੜਿਆ ਦੋ ਦਫਾ ਤੇ ਪਿਛਲੀ ਦਫਾ ਥੋੜੇ ਮਾਰਜਨ ਨਾਲ ਹਾਰਿਆ, ਤੇ ਮੈਂ ਉਹਦਾ ਹੱਕ ਨਹੀਂ ਖੋਹਣਾਗਾ ਤੇ ਮੈਂ ਉਹਦੇ ਵਾਸਤੇ ਜ਼ੋਰ ਲਾਉਣਾ ਹੈ। ਇਸ ਕਰਕੇ ਇਹ ਅਫਵਾਹਾਂ ਸੁਣਨ ਨੂੰ ਜਿਹੜੀਆਂ ਹੈਗੀਆਂ ਮਿਲ ਰਹੀਆਂ, ਮੈਨੂੰ ਇਹ ਗੱਲ ਆ ਜਿਹੜੀ ਹੈਗੀ ਹੈ ਬਹੁਤ ਚੰਗੀ ਨਹੀਂ ਲੱਗੀ, ਮੈਨੂੰ ਹਜਮ ਨਹੀਂ ਆ ਰਹੀ ਗੱਲ ਇਹ। ਤੇ ਮੈਂ ਬਾਈ ਡਿੰਪੀ ਹੋਰਾਂ ਨੂੰ ਵੀ ਬੇਨਤੀ ਕਰਦਾ ਕਿ ਪਾਰਟੀ ਨੇ ਤੁਹਾਨੂੰ ਇੰਨਾ ਮਾਨ ਸਨਮਾਨ ਦਿੱਤਾ ਤੇ ਪਾਰਟੀ ਨੂੰ ਸੱਟ ਨਾ ਮਾਰੋ।